ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਰੀਬ ਨਿਵਾਜ ਆਸਾ ਮਹੱਲਾ ਪੰਜਵਾਂ। ਦਿਨ ਰਾਤ ਕਮਾਇੜੋ ਸੋ ਆਇਓ ਮਾਥੈ, ਜਿਸ ਪਾਸ ਲੁਕਾਂਦੜੋ ਸੋ ਵੇਖੀ ਸਾਥੈ।
ਦਿਨ ਰਾਤ ਕਮਾਇੜੋ ਸੋ ਆਇਓ ਮਾਥੈ, ਜਿਸ ਪਾਸ ਲੁਕਾਂਦੜੋ ਸੋ ਵੇਖੀ ਸਾਥੈ।
ਦਿਨ ਰਾਤ ਕਮਾਇੜੋ ਸੋ ਆਇਓ ਮਾਥੈ, ਜਿਸ ਪਾਸ ਲੁਕਾਂਦੜੋ ਸੋ ਵੇਖੀ ਸਾਥੈ।
ਦਿਨ ਰਾਤ ਕਮਾਇੜੋ ਸੋ ਆਇਓ ਮਾਥੈ, ਜਿਸ ਪਾਸ ਲੁਕਾਂਦੜੋ ਸੋ ਵੇਖੀ ਸਾਥੈ।
ਸੰਗ ਦੇਖੈ ਕਰਣੈ ਹਾਰਾ, ਕਾਏ ਪਾਪ ਕਮਾਈਅੜੈ।
ਸੰਗ ਦੇਖੈ ਕਰਣਹਾਰਾ, ਕਾਏ ਪਾਪ ਕਮਾਈਅੜੈ।
ਸੋ ਕ੍ਰਿਤ ਕੀਜੈ ਨਾਮ ਲੀਜੈ, ਨਰਕ ਮੂਲ ਨਾ ਜਾਈਐ।
ਸੋ ਕ੍ਰਿਤ ਕੀਜੈ ਨਾਮ ਲੀਜੈ, ਨਰਕ ਮੂਲ ਨਾ ਜਾਈਐ।
ਆਠ ਪਹਿਰ ਹਰ ਨਾਮ ਸਿਮਰੋ, ਚੱਲੈ ਤੇਰੈ ਸਾਥੇ।
ਆਠ ਪਹਿਰ ਹਰ ਨਾਮ ਸਿਮਰੋ, ਚੱਲੈ ਤੇਰੈ ਸਾਥੇ।
ਭਜ ਸਾਧ ਸੰਗਤ ਸਦਾ ਨਾਨਕ, ਮਿਟੈ ਦੋਖ ਕਮਾਤੇ।
ਭਜ ਸਾਧ ਸੰਗਤ ਸਦਾ ਨਾਨਕ, ਮਿਟੈ ਦੋਖ ਕਮਾਤੇ।
ਬਲਵੰਤ ਕਰ ਉਦਰ ਭਰੈ ਮੂਰਖ ਗਵਾਰਾ।
ਬਲਵੰਤ ਕਰ ਉਦਰ ਭਰੈ ਮੂਰਖ ਗਵਾਰਾ।
ਸਭ ਕਿਛ ਦੇ ਰਹਿਆ ਹਰ ਦੇਵਨ ਹਾਰਾ।
ਸਭ ਕਿਛ ਦੇ ਰਹਿਆ ਹਰ ਦੇਵਨ ਹਾਰਾ।
ਦਾਤਾਰ ਸਦਾ ਦਿਆਲ ਸੁਆਮੀ, ਕਾਹੇ ਮਨੋ ਵਿਸਾਰੀਐ।
ਦਾਤਾਰ ਸਦਾ ਦਿਆਲ ਸੁਆਮੀ, ਕਾਹੇ ਮਨੋ ਵਿਸਾਰੀਐ।
ਮਿਲ ਸਾਧ ਸੰਗੇ ਭਜ ਨਿਸੰਗੇ, ਕੁਲ ਸਮੂਹਾ ਤਾਰੀਐ।
ਮਿਲ ਸਾਧ ਸੰਗੇ ਭਜ ਨਿਸੰਗੇ, ਕੁਲ ਸਮੂਹਾ ਤਾਰੀਐ।
ਸਿੱਧ ਸਾਧਕ ਦੇਵ ਮੋਨ ਜਾਣਾ, ਭਗਤ ਨਾਮ ਆਧਾਰਾ।
ਸਿੱਧ ਸਾਧਕ ਦੇਵ ਮੋਨ ਜਾਣਾ, ਭਗਤ ਨਾਮ ਆਧਾਰਾ।
ਬਿਨਵੰਤ ਨਾਨਕ ਸਦਾ ਭਜੀਐ, ਪ੍ਰਭ ਏਕ ਕਰਣਹਾਰਾ।
ਬਿਨਵੰਤ ਨਾਨਕ ਸਦਾ ਭਜੀਐ, ਪ੍ਰਭ ਏਕ ਕਰਣਹਾਰਾ।
ਖੋਟ ਨ ਕੀਜਈ ਪ੍ਰਭ ਪਰਖਣ ਹਾਰਾ।
ਖੋਟ ਨ ਕੀਜਈ ਪ੍ਰਭ ਪਰਖਣ ਹਾਰਾ।
ਕੂੜ ਕਪਟ ਕਮਾਇੰਦੜੇ ਜਨਮੈ ਸੰਸਾਰਾ।
ਕੂੜ ਕਪਟ ਕਮਾਇੰਦੜੇ ਜਨਮੈ ਸੰਸਾਰਾ।
ਸੰਸਾਰ ਸਾਗਰ ਤਿਨੀ ਤਰਿਆ, ਜਿਨੀ ਏਕ ਧਿਆਇਆ।
ਸੰਸਾਰ ਸਾਗਰ ਤਿਨੀ ਤਰਿਆ, ਜਿਨੀ ਏਕ ਧਿਆਇਆ।
ਤਜ ਕਾਮ ਕ੍ਰੋਧ ਆਨੰਦ ਨਿੰਦਾ, ਪ੍ਰਭ ਸ਼ਰਣਾਈ ਆਇਆ।
ਤਜ ਕਾਮ ਕ੍ਰੋਧ ਆਨੰਦ ਨਿੰਦਾ, ਪ੍ਰਭ ਸ਼ਰਣਾਈ ਆਇਆ।
ਜਲ ਥਲ ਮਹੀਅਲ ਰਵਿਆ ਸੁਆਮੀ, ਊਚ ਅਗਮ ਅਪਾਰਾ।
ਜਲ ਥਲ ਮਹੀਅਲ ਰਵਿਆ ਸੁਆਮੀ, ਊਚ ਅਗਮ ਅਪਾਰਾ।
ਬਿਨਵੰਤ ਨਾਨਕ ਟੇਕ ਜਨ ਕੀ, ਚਰਨ ਕਮਲ ਆਧਾਰਾ।
ਬਿਨਵੰਤ ਨਾਨਕ ਟੇਕ ਜਨ ਕੀ, ਚਰਨ ਕਮਲ ਆਧਾਰਾ।
ਪੇਖ ਹਰ ਚੰਦੌੜੀ ਅਸਥਿਰ ਕਿਛ ਨਾਹੀ।
ਪੇਖ ਹਰ ਚੰਦੌੜੀ ਅਸਥਿਰ ਕਿਛ ਨਾਹੀ।
ਮਾਇਆ ਰੰਗ ਜੇਤੇ ਸੇ ਸੰਗ ਨਾ ਜਾਹੀ।
ਮਾਇਆ ਰੰਗ ਜੇਤੇ ਸੇ ਸੰਗ ਨਾ ਜਾਹੀ।
ਹਰ ਸੰਗ ਸਾਥੀ ਸਦਾ ਤੇਰੈ, ਦਿਨਸ ਰੈਣ ਸਮਾਲੀਐ।
ਹਰ ਸੰਗ ਸਾਥੀ ਸਦਾ ਤੇਰੈ, ਦਿਨਸ ਰੈਣ ਸਮਾਲੀਐ।
ਹਰ ਏਕ ਬਿਨ ਕਛ ਅਵਰ ਨਾਹੀ, ਭਉ ਦੂਤੀਐ ਜਾਲੀਐ।
ਹਰ ਏਕ ਬਿਨ ਕਛ ਅਵਰ ਨਾਹੀ, ਭਉ ਦੂਤੀਐ ਜਾਲੀਐ।
ਮੀਤ ਜੋਬਨ ਮਾਲ ਸਰਬਸ,
ਮੀਤ ਜੋਬਨ ਮਾਲ ਸਰਬਸ,
ਪ੍ਰਭ ਏਕ ਕਰ ਮਨ ਮਾਹੀ।
ਪ੍ਰਭ ਏਕ ਕਰ ਮਨ ਮਾਹੀ।
ਬਿਨਵੰਤ ਨਾਨਕ ਵਡ ਭਾਗ ਪਾਈਐ, ਸੋਕ ਸਹਿਜ ਸਮਾਹੀ।
ਬਿਨਵੰਤ ਨਾਨਕ ਵਡ ਭਾਗ ਪਾਈਐ, ਸੋਕ ਸਹਿਜ ਸਮਾਹੀ।
ਮੀਤ ਜੋਬਨ ਮਾਲ ਸਰਬਸ,
ਮੀਤ ਜੋਬਨ ਮਾਲ ਸਰਬਸ,
ਪ੍ਰਭ ਏਕ ਕਰ ਮਨ ਮਾਹੀ।
ਪ੍ਰਭ ਏਕ ਕਰ ਮਨ ਮਾਹੀ।
ਬਿਨਵੰਤ ਨਾਨਕ ਵਡ ਭਾਗ ਪਾਈਐ, ਸੋਕ ਸਹਿਜ ਸਮਾਹੀ।
ਬਿਨਵੰਤ ਨਾਨਕ ਵਡ ਭਾਗ ਪਾਈਐ, ਸੋਕ ਸਹਿਜ ਸਮਾਹੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।